ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਘੱਗਰ ਦੀ ਸਥਿਤੀ ਪਿਛਲੇ 2 ਦਿਨਾਂ ਦੇ ਕੰਪੈਰੀਟਿਵਲੀ ਬਹੁਤ ਠੀਕ ਹੈ। ਪਾਣੀ ਦੇ ਵਿੱਚ, ਪਾਣੀ ਦਾ ਪੱਧਰ ਵਧਿਆ ਸੀ, 742.8 ਤੱਕ ਪਹੁੰਚ ਗਿਆ ਸੀ ਤੇ ਜਿਹਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਡਰ ਦੀ ਭਾਵਨਾ ਹੋ ਗਈ ਸੀ। ਸੋ ਮੈਂ ਜਿੱਥੇ ਆਇਆ, ਅੱਜ ਪਾਣੀ ਦਾ ਪੱਧਰ ਹੈ ਜਿਹੜਾ 741 ਫੁੱਟ ਹੈ, ਮਤਲਬ 2 ਫੁੱਟ ਦੇ ਕਰੀਬ ਹੈ ਜਿਹੜਾ ਪਾਣੀ ਘਟ ਗਿਆ। ਤੇ ਇਹ ਜਿਹੜਾ ਪਾਣੀ ਆਉਂਦਾ ਪਿਛਲੀਆਂ, ਜਿਵੇਂ ਕੈਥਲ ਡਰੇਨ ਹੈ, ਸਰਾਲਾ ਹੈ, ਭਾਂਕਰਪੁਰ ਹੈ, ਉਹਨਾਂ ਸਾਰੀਆਂ ਡਰੇਨਾਂ ਦੇ ਵਿੱਚੋਂ ਪਾਣੀ ਇੱਥੇ ਆਉਂਦਾ। ਜੋ ਮੈਂ ਸਾਰਾ ਕੁਝ ਇੱਥੇ ਪੁੱਛਿਆ ਸਾਡੇ ਅਧਿਕਾਰੀਆਂ ਨੂੰ, ਪਿਛਲੀ ਕਿਸੇ ਵੀ ਡਰੇਨ ਦੇ ਵਿੱਚ, ਕੈਥਲ ਡਰੇਨ ਦੇ ਵਿੱਚ ਪਾਣੀ ਨਹੀਂ ਹੈ, ਭਾਂਕਰਪੁਰ ਵੀ ਇਹੀ ਹਾਲ ਆ। ਸੋ ਪਿੱਛੋਂ ਕੋਈ ਪਾਣੀ ਨਹੀਂ ਆ ਰਿਹਾ। ਇਸ ਕਰਕੇ ਮੈਂ ਕਹਿ ਸਕਦਾ ਕਿ ਰਾਤ ਤੱਕ, ਕੱਲ੍ਹ ਤੱਕ 2-3 ਫੁੱਟ ਜਿਹੜਾ ਪਾਣੀ ਹੈ, ਉਹ ਹੋਰ ਪਾਣੀ ਇਸ ਦੇ ਵਿੱਚ ਘੱਗਰ ਦਾ ਡਾਊਨ ਹੋ ਜਾਣਾ। ਤੇ ਪਿੱਛੇ ਬਰਸਾਤਾਂ ਵੀ ਨਹੀਂ, ਇਹਨਾਂ ਦਿਨਾਂ ਦੇ ਵਿੱਚ ਹੀ ਬਰਸਾਤਾਂ ਸੀਆਂ। ਸੋ ਘੱਗਰ ਦੀ ਮੈਂ ਸਮਝਦਾ ਕੋਈ ਡਰ ਵਾਲੀ ਗੱਲ ਨਹੀਂ। ਤੇ ਹੁਣ ਅਸੀਂ ਮਕਰੋੜ ਸਾਹਿਬ ਪੁਲ ਤੇ ਖੜ੍ਹੇ ਹਾਂ, ਜਿਹਦੇ ਇੱਕ ਪਾਸੇ ਤੇ ਘੱਗਰ 598 ਫੁੱਟ ਚੌੜਾ ਤੇ ਪੁਲ ਦੇ ਸੱਜੇ ਪਾਸੇ ਘੱਗਰ 198 ਫੁੱਟ ਚੌੜਾ ਹੈ। ਪਰ 598 ਫੁੱਟ ਦਾ ਪਾਣੀ ਹੈ ਜਿਹੜਾ, ਉਹ 198 ਫੁੱਟ ਦੇ ਵਿੱਚ ਆਰਾਮ ਨਾਲ ਸਮਾਇਆ ਹੋਇਆ। ਤੇ ਅਸੀਂ 198 ਫੁੱਟ ਦੇ ਜਿਹੜੇ ਘੱਗਰ ਇੱਥੇ ਰਹਿ ਗਿਆ, ਮਕਰੋੜ ਤੋਂ ਕੜੈਲ ਤੱਕ 18 ਕਿਲੋਮੀਟਰ, ਇੱਥੇ ਅਸੀਂ ਜੋ ਹੈ ਦੋਹੇ ਪਾਸੇ 15 ਫੁੱਟ ਚੌੜਾ ਤੇ ਕਾਫੀ ਉੱਚਾ ਜਿਹੜਾ ਬੰਨ੍ਹ ਬੰਨ੍ਹਿਆ, ਇਹ ਪਿਛਲੇ ਸਾਲ ਹੀ ਬੰਨ੍ਹਿਆ, ਜਿਹਤੇ 3.5-4 ਕਰੋੜ ਰੁਪਈਆ ਲੱਗ ਗਿਆ। ਆ ਹੁਣ ਜ਼ਰੂਰਤ ਪੈ ਗਈ ਸੀ JCB ਦੀ, ਤਾਂ ਇਸੇ ਬੰਨ੍ਹ ਦੇ ਉੱਤੋਂ ਦੀ ਟਰੈਕਟਰ ਚੱਲਦੇ ਨੇ, ਟਰਾਲੀਆਂ ਚੱਲਦੇ ਨੇ। JCB ਇੱਥੋਂ ਗਈ ਤੇ ਉੱਥੇ ਜਿੱਥੇ ਕੋਈ ਕਮੀ ਸੀ ਉੱਥੇ ਦੂਰ ਕਰਕੇ ਆਈ। ਪਹਿਲਾਂ ਕੀ ਸੀ, ਬੰਨ੍ਹ ਤਾਂ ਦੋਨੇ ਪਾਸੇ ਹੈ ਨਹੀਂ ਸੀ, 3-4 ਫੁੱਟ ਬੰਨ੍ਹ ਸੀ, ਕੋਈ ਚੜ੍ਹਾਈ ਨਹੀਂ ਸੀ, ਕਿਤੇ ਚੜ੍ਹਾਈ ਹੈ ਕਿਤੇ ਨਹੀਂ ਸੀ। ਇਨ ਕੇਸ ਆਫ ਐਮਰਜੈਂਸੀ ਜੇ ਸਾਧਨਾਂ ਦੀ ਜ਼ਰੂਰਤ ਪੈ ਜਾਂਦੀ ਤੀ, ਕਿਤੇ ਕੋਈ ਬਰੀਚ ਹੋਣ ਦਾ ਖਤਰਾ ਹੋ ਜਾਂਦਾ, ਹੋਰ ਹੋ ਜਾਂਦਾ, ਸਵਾਏ ਮੂਕ ਦਰਸ਼ਕ ਬਣੇ ਰਹਿਣ ਤੇ ਕੋਈ ਸਾਧਨ ਨਹੀਂ, ਕਿਉਂਕਿ ਸਾਧਨ ਜਾ ਨਹੀਂ ਸਕਦੇ ਤੀ, ਟਰਾਲੀ ਨਹੀਂ ਜਾ ਸਕਦੀ ਤੀ, ਮਿੱਟੀ ਨਹੀਂ ਜਾ ਸਕਦੀ ਤੀ, ਕੋਈ ਮਸ਼ੀਨ ਨਹੀਂ ਜਾ ਸਕਦੀ ਤੀ। ਖੜ੍ਹੇ ਰਹਿੰਦੇ ਸੀ, ਘੱਗਰ ਟੁੱਟ ਗਿਆ, ਰੌਲਾ ਰੱਪਾ ਪੈ ਗਿਆ ਕਿ ਘੱਗਰ ਟੁੱਟ ਗਿਆ, ਘੱਗਰ ਟੁੱਟ ਗਿਆ। ਸੋ ਅਸੀਂ ਇਹਦੇ ਲਈ ਇਹ ਪ੍ਰਬੰਧ ਕੀਤੇ ਹੋਏ ਨੇ ਕਿ 15 ਫੁੱਟ ਚੌੜਾ ਤੇ ਕਾਫੀ ਉੱਚੇ ਬੰਨ੍ਹ ਨੇ। ਅੱਜ ਇਸ ਸਮੇਂ 741 ਫੁੱਟ ਘੱਗਰ ਦੇ ਵਿੱਚ ਪਾਣੀ ਚੱਲ ਰਿਹਾ, ਪਰ ਇੱਥੇ ਦੇਖੋ ਕਿਸੇ ਪਾਸੇ ਕੋਈ ਸ਼ੰਕਾ ਨਹੀਂ ਨਜ਼ਰ ਆ ਰਹੀ। ਬੰਨ੍ਹ ਉੱਚੇ ਨੇ, ਮਜ਼ਬੂਤ ਨੇ।
ਸੋ ਇਸ ਕਰਕੇ ਮੈਂ ਕਹਿ ਸਕਦਾ ਕਿ ਬੇਸ਼ੱਕ ਇਹ ਘੱਗਰ, ਇਹ ਸਾਨੂੰ ਮਾਰ ਤਾਂ ਦੂਜੀਆਂ ਸਟੇਟਾਂ ਦੀ ਝੱਲਣੀ ਪੈਂਦੀ ਹੈ। ਹਿਮਾਚਲ ਦਾ ਪਾਣੀ ਆਇਆ ਤਾਂ ਸਾਡੇ ਆ ਗਿਆ।